ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਜਿਸ ਪਾਵਨ ਪਵਿੱਤਰ ਸਥਾਨ ਦੇ ਤੁਹਾਨੂੰ ਅੱਜ ਦਰਸ਼ਨ ਕਰਾਉਣ ਲੱਗਿਆ ਹਾਂ ਜੀ, ਇਹ ਪਾਤਸ਼ਾਹੀ ਸੱਤਵੀਂ ਗੁਰਦੁਆਰਾ ਸ਼੍ਰੀ ਜੰਡ ਸਾਹਿਬ ਜੀ ਲਹਿਲੀ ਕਲਾਂ ਵਿਖੇ ਪਾਵਨ ਪਵਿੱਤਰ ਸਥਾਨ ਹੈ ਜੀ। ਇਸ ਪਾਵਨ ਪਵਿੱਤਰ ਸਥਾਨ ਦੇ ਨੇੜੇ ਅੱਜ ਅਸੀਂ ਪ੍ਰੋਗਰਾਮ ਕਰਨ ਵਾਸਤੇ ਆਏ ਸੀ। ਸੋ ਸਾਥੀਆਂ ਨਾਲ ਮਿਲ ਕੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਜੀ। ਸੋ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ, ਇਹ ਉਸ ਸਮੇਂ ਦੀ ਵਾਰਤਾ ਹੈ ਜੀ ਜਦੋਂ ਦਾਰਾ ਸ਼ਿਕੋਹ ਨੂੰ ਔਰੰਗਜ਼ੇਬ ਨੇ ਸ਼ੇਰ ਦੀ ਮੁੱਛ ਦਾ ਵਾਲ ਰਸੋਈਏ ਦੇ ਨਾਲ ਮਿਲ ਕੇ ਖਵਾ ਦਿੱਤਾ ਸੀ, ਤਾਂ ਦਾਰਾ ਸ਼ਿਕੋਹ ਮਰਨ ਕਿਨਾਰੇ ਪੈ ਗਿਆ। ਤਾਂ ਵੈਦਾਂ ਨੇ ਬਾਦਸ਼ਾਹ ਸ਼ਾਹਜਹਾਨ ਨੂੰ ਦੱਸਿਆ ਕਿ ਜੇਕਰ ਚੌਦਾਂ ਮਾਸੇ ਦੀ ਹਰੜ ਅਤੇ ਇੱਕ ਮਾਸੇ ਦਾ ਲੌਂਗ ਮਿਲ ਜਾਵੇ ਤਾਂ ਇਲਾਜ ਹੋ ਸਕਦਾ ਹੈ, ਨਹੀਂ ਤਾਂ ਇਹਦੀ ਜਾਨ ਜਾ ਸਕਦੀ ਹੈ। ਅਤੇ ਇਹ ਵੀ ਦੱਸਿਆ ਵੈਦਾਂ ਨੇ ਕਿ ਇਹ ਦੋਵੇਂ ਚੀਜ਼ਾਂ ਤੁਹਾਨੂੰ ਰਾਜ ਅੰਦਰੋਂ ਨਹੀਂ ਮਿਲਣੀਆਂ। ਕਿਸੇ ਨੇ ਦੱਸ ਪਾਈ ਕਿ ਇਹ ਦੋਵੇਂ ਚੀਜ਼ਾਂ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਕੋਲ ਮੌਜੂਦ ਹੈ, ਉੱਥੋਂ ਤੁਹਾਨੂੰ ਮਿਲ ਸਕਦੀ ਹੈ, ਕਿਉਂਕਿ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਜੀ ਨੇ ਬਹੁਤ ਵੱਡਾ ਸ਼ਫਾਖਾਨਾ ਜਿਹੜਾ ਉਹ ਕੀਰਤਪੁਰ ਸਾਹਿਬ ਵਿਖੇ ਖੋਲ੍ਹਿਆ ਹੋਇਆ ਅਤੇ ਬਾਗਬਾਨੀ ਸੀ ਗੁਰੂ ਸਾਹਿਬ ਦੀ, ਜਿੱਥੇ ਹਰ ਤਰ੍ਹਾਂ ਦੀ ਜੜੀ ਬੂਟੀ ਉੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਬਗੀਚਿਆਂ ਦੇ ਵਿੱਚ ਆਪ ਪੌਦੇ ਲਾ ਕੇ ਤਿਆਰ ਕਰਦੇ ਰਹੇ ਸੀ। ਸੋ ਵੈਦਾਂ ਨੇ ਕਿਹਾ ਕਿ ਇਹ ਜਿਹੜੀ ਚੀਜ਼ ਆ ਤੁਹਾਨੂੰ ਚੌਦਾਂ ਮਾਸੇ ਦੀ ਹਰੜ ਅਤੇ ਇੱਕ ਮਾਸੇ ਦਾ ਲੌਂਗ ਕੀਰਤਪੁਰ ਸਾਹਿਬ ਵਿਖੇ ਮਿਲ ਸਕਦਾ ਹੈ। ਤਾਂ ਦਾਰਾ ਸ਼ਿਕੋਹ ਦਾ ਇਲਾਜ ਕਰਾਉਣ ਵਾਸਤੇ ਸ਼ਾਹਜਹਾਨ ਨੇ ਆਪਣੇ ਅਹਿਲਕਾਰਾਂ ਨੂੰ ਭੇਜਿਆ ਅਤੇ ਉਹ ਦੋਵੇਂ ਚੀਜ਼ਾਂ ਵੈਦਾਂ ਨੂੰ ਲਿਆ ਕੇ ਦਿੱਤੀਆਂ ਅਤੇ ਵੈਦਾਂ ਨੇ ਉਹਦੇ ਹਿਸਾਬ ਨਾਲ ਦਵਾਈ ਬਣਾ ਕੇ ਦਾਰਾ ਸ਼ਿਕੋਹ ਨੂੰ ਛਕਾਈ ਅਤੇ ਦਾਰਾ ਸ਼ਿਕੋਹ ਇਸ ਦਾ ਸੇਵਨ ਕਰਕੇ ਬਿਲਕੁਲ ਤੰਦਰੁਸਤ ਹੋ ਗਿਆ ਸੀਗਾ ਅਤੇ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਕੀਰਤਪੁਰ ਸਾਹਿਬ ਪੁੱਜਿਆ। ਪਰ ਜਦੋਂ ਗੁਰੂ ਸਾਹਿਬ ਜੀ ਦੇ ਬਾਰੇ ਪਤਾ ਲੱਗਿਆ ਕਿ ਸੱਤਵੇਂ ਪਾਤਸ਼ਾਹ ਉਸ ਸਮੇਂ ਸਿੱਖੀ ਦੇ ਪ੍ਰਚਾਰ ਦੇ ਲਈ ਸ੍ਰੀ ਅੰਮ੍ਰਿਤਸਰ ਵੱਲ ਨੂੰ ਜਾ ਰਹੇ ਹਨ, ਤਾਂ ਇਹ ਪਿੱਛਾ ਕਰਦਾ ਕਰਦਾ ਦਾਰਾ ਸ਼ਿਕੋਹ ਇਸ ਪਾਵਨ ਪਵਿੱਤਰ ਸਥਾਨ ਤੇ ਆਇਆ ਅਤੇ ਗੁਰੂ ਜੀ ਇਸ ਨਗਰ ਲਹਿਲੀ ਕਲਾਂ ਵਿਖੇ ਸੰਨ ਸੋਲਾਂ ਸੌ ਇਕਵੰਜਾ ਈਸਵੀ ਨੂੰ ਆਪਣੇ ਮਹਿਲਾਂ ਸਮੇਤ ਬਾਈ ਸੌ ਘੋੜਸਵਾਰਾਂ ਸਮੇਤ ਇਸ ਸਥਾਨ ਤੇ ਤਿੰਨ ਦਿਨ ਰਹੇ ਸੀ ਤੇ ਗੁਰੂ ਜੀ ਦਾ ਘੋੜਾ ਜੰਡ ਦੇ ਰੁੱਖ ਨਾਲ ਬੰਨਿਆ ਅਤੇ ਇਹਦੇ ਕਰਕੇ ਇੱਥੇ ਗੁਰਦੁਆਰਾ ਸਾਹਿਬ ਜੰਡ ਸਾਹਿਬ ਸੁਭਾਏਮਾਨ ਹੈ। ਅਤੇ ਇੱਥੇ ਹੀ ਦਾਰਾ ਸ਼ਿਕੋਹ ਨੇ ਗੁਰੂ ਸਾਹਿਬ ਜੀ ਨੂੰ ਤੋਹਫੇ ਵਜੋਂ ਦੋ ਘੋੜੇ ਅਤੇ ਚਾਂਦੀ ਦੀਆਂ ਕਾਠੀਆਂ ਤੇ ਦੁਸ਼ਾਲੇ ਭੇਟ ਕੀਤੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਈ ਸੌ ਘੋੜਸਵਾਰ ਸੀ।
ਇਸ ਵੇਲੇ ਇਹ ਕੀਰਤਪੁਰ ਸਾਹਿਬ ਤੋਂ ਤੁਰੇ ਸੀ ਤੇ ਅੰਮ੍ਰਿਤਸਰ ਸਾਹਿਬ ਨੂੰ ਦੀਵਾਲੀ ਤੇ ਜਾਣਾ ਸੀ।
ਅੱਛਾ ਜੀ।
ਤੇ ਸਾਡੇ ਨਗਰ ਤੋਂ ਹੁੰਦੇ ਹੋਏ ਹਰੀਆਂ ਬੇਲਾਂ, ਉਂਗਰਨੀ ਤੇ ਪਲਾਹੀ, ਦੁੱਗਬੇਲੀ ਤੋਂ ਹੁੰਦੇ ਹੋਏ ਅੰਮ੍ਰਿਤਸਰ ਨੂੰ ਗਏ ਸੀ।
ਠੀਕ ਹੈ ਜੀ।
ਤੇ ਜੰਡ ਸਾਹਿਬ ਜਿਹੜਾ ਇੱਥੇ ਮਹਾਰਾਜ ਜੀ ਨੇ ਆਪਣਾ ਇੱਥੇ ਘੋੜਾ ਬੰਨਿਆ ਸੀ।
ਅੱਛਾ ਜੀ।
ਤੇ ਉਸ ਵੇਲੇ ਦਾ ਇਹ ਜੰਡ ਸਾਹਿਬ ਉਸ ਵੇਲੇ ਦਾ ਇੱਥੇ ਸੁਸ਼ੋਭਿਤ ਆ।
ਠੀਕ ਹੈ ਜੀ।
ਪਹਿਲਾ ਜੰਡ ਸਾਹਿਬ ਸੁੱਕ ਗਿਆ ਸੀ, ਮੁੜ ਕੇ ਦੁਬਾਰਾ ਫੁੱਟ ਗਿਆ।
ਅੱਛਾ ਜੀ।
ਦੁਬਾਰਾ ਫੇਰ ਹਰਾ ਹੋ ਗਿਆ।
ਠੀਕ ਹੈ ਜੀ।
ਮਹਾਰਾਜ ਦੀ ਬੜੀ ਕਿਰਪਾ ਹੋਈ।
ਠੀਕ ਹੈ।
ਇਹਨਾਂ ਦੀ ਕਿਰਪਾ ਕਰਕੇ, ਮਹਾਰਾਜ ਦੀ ਕਿਰਪਾ ਕਰਕੇ ਇਹ ਨਗਰ ਵਸ ਰਿਹਾ ਹੈ।
ਠੀਕ ਹੈ ਜੀ।
ਤੇ ਇਹ ਪਹਿਲਾ ਗੁਰਦੁਆਰਾ ਜਿਹੜਾ ਸੀਗਾ ਹਰੀਆਂ ਬੇਲਾਂ ਵਾਲੇ ਗੁਰਦੁਆਰੇ ਦੀ ਇਮਾਰਤ ਦੇ ਬਰਾਬਰ ਦੇ ਹਿਸਾਬ ਦੇ ਨਾਲ ਸੀਗਾ।
ਅੱਛਾ ਜੀ।
ਤੇ ਹੁਣ ਇਹ ਤਰਾਨਵੇਂ ਦੇ ਵਿੱਚ ਫੇਰ ਮੁਕੰਮਲ ਦੁਬਾਰਾ ਹੋਇਆ ਸੀ ਤੇ ਦੁਬਾਰਾ ਬਣਾਇਆ ਗਿਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਇੱਥੇ ਕਮੇਟੀ ਮੈਂਬਰ ਹਾਂ।
ਠੀਕ ਹੈ ਜੀ।
ਤੇ ਮੇਰਾ ਨਾਮ ਹਰਜੀਤ ਸਿੰਘ ਹੈ।
ਅੱਛਾ ਜੀ।
ਹੈ।
ਅੱਛਾ ਜੀ।
ਤੇ ਨਾਲ ਮੇਰੇ ਨਾਲ ਪ੍ਰਧਾਨ ਸਾਹਿਬ ਭਾਈ ਇਕਬਾਲ ਸਿੰਘ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।